ਸਾਰੇ ਮੇਰੇ ਭੈਣ ਭਰਾਵਾਂ ਨੂੰ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਆਪਾਂ ਅੱਜ ਫਿਰ ਆਪਾਂ ਵੀਡੀਓ ਲੈ ਕੇ ਆਏ ਹਾਂ, ਬਹੁਤ ਹੀ ਵਧੀਆ ਕੁਆਲਿਟੀ ਦਾ ਕੱਪੜਾ ਦਿਖਾਵਾਂਗੇ ਬਾਈ ਜੀ। ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ ਤਾਂ ਕਿ ਬਾਈ ਜੀ ਸਾਰਾ ਪਤਾ ਲੱਗ ਜੇ। ਆਪਾਂ ਜ਼ਿਆਦਾਤਰ ਬਾਈ ਜੀ ਏਕੇ ਟੈਕਸ ਦਾ ਤੇ ਵਧੀਆ ਕੱਪੜਾ ਵੇਚਦੇ ਹਾਂ, ਬਾਹਲਾ ਨਰਮ ਕੱਪੜਾ ਨਹੀਂ ਵੇਚਦੇ, ਕਿਉਂਕਿ ਬਾਈ ਜੀ ਨਰਮ ਕੱਪੜਾ ਬਾਈ ਜੀ ਲਾਂਭਾ ਬਹੁਤ ਆਉਂਦਾ। ਜੇ ਲਾਂਭਾ ਆ ਗਿਆ ਤਾਂ ਉਹਦੇ ਵਿੱਚ ਗਾਹਕ ਦੇ ਬਾਈ ਜੀ ਫਰਕ ਪੈਂਦਾ। ਆਪਾਂ ਬਾਈ ਜੀ ਆਪਣੀ ਲੋਕੇਸ਼ਨ ਦੱਸੀਏ, Manjinder cloth house, ਪਿੰਡ maiser khana. ਆ ਦੇਖ ਲਓ ਬਾਈ ਜੀ, ਬੋਰਡ ਆਪਣੇ ਬਾਹਰ ਚ ਹੁੰਦਾ ਜੀ, ਇਹ ਇਹ ਜੇ ਬੋਰਡ ਹੀ ਆਪਣੇ ਲੱਗੇ ਹੋਇਆ, ਵਧੀਆ ਲੋਕੇਸ਼ਨ ਦਾ ਪਤਾ ਲੱਗਦਾ ਵੀਰੇ। ਇਹ ਇਹ Manjinder cloth house, ਪਿੰਡ maiser khana, ਜ਼ਿਲ੍ਹਾ Bathinda ਵੀਰ ਜੀ ਆਪਣਾ। ਤੇ ਜਿਹੜਾ ਪਿੰਡ ਹੈ ਬਾਈ ਜੀ, ਇਹ ਮੌੜ ਮੰਡੀ ਦੇ ਕੋਲੇ ਰਹਿ ਗਿਆ ਪਿੰਡ ਜੀ, ਵੱਡੀ ਹਾਈਵੇ ਤੇ ਪਿੰਡ ਹੈ ਜੀ। ਜਿਹੜੀ ਸਰਵਿਸ ਹੈ ਬਾਈ ਜੀ ਬੱਸ ਦੀ, ਪੰਜ ਪੰਜ ਮਿੰਟਾਂ ਬਾਅਦ ਸਰਵਿਸ ਹੈ ਜੀ, ਜਦੋਂ ਮਰਜ਼ੀ ਆਓ ਤੇ ਜਦੋਂ ਮਰਜ਼ੀ ਜਾਓ। ਸਰਕਾਰੀ ਬੱਸਾਂ ਬਾਈ ਜੀ ਬਹੁਤ ਜ਼ਿਆਦਾ ਆਪਣੇ ਰੂਟ ਤੇ ਚੱਲਦੀਆਂ। ਤੇ ਬਾਈ ਜੀ ਜ਼ਰੂਰ ਇੱਕ ਵਾਰੀ ਆ ਕੇ ਪਤਾ ਕਰੋ ਵੀ ਕੀ ਗੱਲਬਾਤ ਹੈ, ਵੀ ਵੀਡੀਓ ਦਾ ਜਿਹੜਾ ਦਿਖਾਉਂਦੇ ਆ ਦਿੰਦੇ ਆ ਕਿ ਨਹੀਂ ਦਿੰਦੇ। ਤੇ ਬਾਈ ਜੀ ਇਹਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ, ਬੇਨਤੀ ਹੈ, ਤਾਂ ਕਿ ਤੁਹਾਨੂੰ ਰੇਟ ਦਾ, ਕੱਪੜੇ ਦਾ, ਕੁਆਲਿਟੀ ਤੇ ਪਤਾ ਲੱਗ ਸਕੇ ਤੁਹਾਨੂੰ। ਬਾਈ ਆਪਾਂ ਵੀਡੀਓ ਸਟਾਰਟ ਕਰਦੇ ਹਾਂ ਬਾਈ ਜੀ, ਆਓ ਦੇਖੋ, ਵਧੀਆ ਤੁਹਾਨੂੰ ਮਾਲ ਦਿਖਾਵਾਂਗੇ, ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ ਬਾਈ ਜੀ। ਸ਼ੇਅਰ ਤੇ ਸਬਸਕ੍ਰਾਈਬ ਬਾਈ ਜੀ ਜ਼ਰੂਰ ਕਰਿਆ ਕਰੋ। ਆਹ ਦੇਖੋ ਬਾਈ ਜੀ ਮਾਲ ਏਕੇ ਟੈਕਸ ਦਾ ਮਾਲ ਆ, ਤੁਹਾਨੂੰ ਜਿਹੜਾ ਪਹਿਲੇ ਦਿਖਾਇਆ, ਇਹ ਮਾਲ ਏਕੇ ਟੈਕਸ ਦਾ। ਇਹ ਬਾਈ ਜੀ ਜੂਟ ਬਰਬਰੀ ਹੈ, ਬਹੁਤ ਹੀ ਸੋਹਣਾ ਮਾਲ ਹੈ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ ਬਾਈ ਜੀ। ਤੇ ਡਿਜ਼ਾਈਨ ਵੀ ਆਪਣੇ ਕੋਲ ਦਸ ਪੰਦਰਾਂ ਡਿਜ਼ਾਈਨ ਆਏ ਆ। ਜਿਹੜਾ ਕੱਪੜੇ ਦੀ ਕੁਆਲਿਟੀ ਹੈ ਬਾਈ ਜੀ, ਇਹ ਨਾ ਜਮਾ ਇਹ ਮੱਖਣ ਦਾ ਪੇੜਾ ਬਾਈ ਜੀ, ਜਮਾ ਮੱਖਣ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ ਏਕੇ ਟੈਕਸ ਦਾ। ਕਿਸੇ ਵੀ ਕਿਸਮ ਦਾ ਕੋਈ ਲਾਂਭਾ ਹੋਵੇ ਬਾਈ ਜੀ, ਦੇਣਦਾਰ ਬੈਠੇ ਆ ਇਸ ਗੱਲ ਤੇ, ਜ਼ਿੰਮੇਵਾਰ ਹੈ ਬਾਈ ਜੀ। ਇਹਦਾ ਏਕੇ ਟੈਕਸ ਦਾ ਮਾਲ ਹੈ ਜੀ। ਤੇ ਮਾਲ ਬਾਈ ਜੀ ਇੱਕ ਨੰਬਰ ਕੁਆਲਿਟੀ ਦਾ ਮਾਲ ਹੈ ਬਾਈ ਜੀ, ਸਿਉਣੇ ਵਰਗਾ ਮਾਲ ਹੈ, ਇੱਕ ਨੰਬਰ। ਆਹ ਦੇਖੋ ਬਾਈ ਜੀ, ਇਹਦੇ ਵਿੱਚ ਸੈਲਫ ਪ੍ਰਿੰਟ ਦੀ ਬਾਟਮ ਹੈ ਬਾਈ ਜੀ, ਬਹੁਤ ਸੋਹਣਾ ਮਾਲ ਹੈ ਤੇ ਢਾਈ ਢਾਈ ਮੀਟਰ ਦੀ ਕੱਟ ਆ ਬਾਈ ਜੀ। ਇੱਕ ਬਾਈ ਜੀ ਤੁਹਾਨੂੰ ਬਾਰ-ਬਾਰ ਇਹੀ ਦੱਸਦੇ ਵੀ ਜਿਹੜਾ ਇਹ ਮਾਲ ਆ ਬਾਈ ਜੀ, ਜਮਾ ਸਿਉਣੇ ਦਾ ਰੁਪਈਆ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ। ਹਰ ਇੱਕ ਬੰਦਾ ਬਾਈ ਤੁਸੀਂ ਵੀਡੀਓ ਦੇਖਦੇ ਹੋਵੋਗੇ, ਹਰ ਇੱਕ ਬੰਦਾ ਏਕੇ ਟੈਕਸ ਸ਼ੰਕਰ ਦਾ ਮਾਲ ਹੀ ਨਹੀਂ ਦਿਖਾਉਂਦਾ ਬਾਈ ਜੀ। ਆਪਾਂ ਤੁਹਾਨੂੰ ਏਕੇ ਟੈਕਸ ਤੇ ਸ਼ੰਕਰ ਦਾ ਮਾਲ, ਜ਼ਿਆਦਾਤਰ ਏਕੇ ਟੈਕਸ ਤੇ ਸ਼ੰਕਰ ਦਾ ਮਾਲ ਦਿਖਾਉਣੇ ਆ। ਇਹ ਆਹ ਦੇਖੋ ਬਾਈ ਜੀ, ਡਿਜ਼ਾਈਨ ਵੀ ਬਾਈ ਜੀ ਕਾਹਦੇ ਨਾਲ ਡਿਜ਼ਾਈਨ ਜਮਾ ਐ ਜਮਾ ਮਨ ਖੁਸ਼ ਹੁੰਦਾ ਬਾਈ ਜੀ ਡਿਜ਼ਾਈਨਾਂ ਦਾ। ਦੇਖੋ ਬਾਈ ਜੀ, ਇਹ ਜੂਟ ਦੀ ਕਾਟਨ ਹੈ ਬਾਈ ਜੀ, ਬਹੁਤ ਹੀ ਸੋਹਣਾ ਇੱਕ ਨੰਬਰ ਮਾਲ ਹੈ ਜੀ। ਇੱਕ ਤਾਂ ਇਹ ਗੱਲ ਹੈ ਜੀ, ਪੋਲਾ ਰੂੰ ਵਰਗਾ ਕੱਪੜਾ ਜੀ ਇਹ, ਪੋਲਾ ਜਮਾ ਪੋਲਾ, ਕੋਈ ਇਹ ਤੇ ਲਾਈਨਿੰਗ ਨਹੀਂ ਲੱਗਦੀ ਬਾਈ ਜੀ, ਕੁਛ ਨਹੀਂ ਲੱਗਦਾ ਇਹ ਤੇ। ਗਰਮੀ ਦਾ ਮੰਨ ਲਓ ਜੀ ਤੋਹਫਾ ਹੀ ਹੈ ਇਹ, ਬਹੁਤ ਸੋਹਣਾ ਮਾਲ ਆਇਆ ਤੇ ਤਾਂ ਤੁਹਾਡੇ ਬਾਈ ਜੀ ਰੂਬਰੂ ਕਰਦੇ ਆ ਇਹ। ਆਹ ਦੇਖੋ ਮਾਲ ਬਾਈ ਜੀ, ਕੁਆਲਿਟੀ ਜਮਾ ਸੌ ਦੀ ਸੌ ਕੁਆਲਿਟੀ ਹੈ ਬਾਈ ਜੀ, ਇਹ ਨੜਿਨਵੇਂ ਨਹੀਂ ਹੈਗੀ, ਸੌ ਦੀ ਸੌ ਆ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ, ਇੱਕ ਨੰਬਰ ਕੁਆਲਿਟੀ ਹੈ ਜੀ ਇਹ। ਤੇ ਡਿਜ਼ਾਈਨ ਬਾਈ ਜੀ ਤਿੰਨ ਚਾਰ ਡਿਜ਼ਾਈਨ ਹੈਗੇ ਇਹਦੇ ਵਿੱਚ, ਰੰਗ ਆਪਣੇ ਕੋਲੇ ਹੈਗੇ ਪੰਜਾਹ ਚਾਲੀ ਪੰਜਾਹ ਰੰਗ ਹੈਗੇ ਇਹਦੇ ਵਿੱਚ। ਤੇ ਬਾਈ ਜੀ ਜਿਹੜੀ ਇਹਦੀ ਕੁਆਲਿਟੀ ਹੈ, ਕਾਲੇ ਰੰਗ ਬਹੁਤ ਜ਼ਿਆਦਾ ਫੇਮਸ ਹੈ ਜੀ, ਕਾਲਾ ਰੰਗ।
ਜ਼ਿੰਮੇਵਾਰੀ ਹੈ ਕੁਆਲਿਟੀ ਦੀ। ਆਹ ਦੇਖੋ ਮਾਲ ਬਾਈ ਜੀ, ਏਕੇ ਟੈਕਸ ਦਾ ਮਾਲ ਹੈ। ਆਪਾਂ ਇਹ ਜ਼ਿੰਮੇਵਾਰੀ ਲੈਂਦੇ ਆ ਬਾਈ ਜੀ, ਹਰ ਇੱਕ ਦੁਕਾਨਦਾਰ ਏਕੇ ਟੈਕਸ ਦਾ ਤੇ ਸ਼ੰਕਰ ਦਾ ਤਾਂ ਮਾਲ ਹੀ ਨਹੀਂ ਦਿਖਾਉਂਦਾ ਬਾਈ ਜੀ, ਹੋਰ ਹੀ ਕੰਪਨੀਆਂ ਦਿਖਾਉਂਦਾ ਹੈ, ਹੋਰ ਹੀ ਦਿਖਾਈ ਜਾਂਦਾ ਸਭ ਕੁਝ, ਇਹਦੇ ਨਾਲ ਇਹਦਾ ਨਾਮ ਮਾਲ ਹੀ ਨਹੀਂ ਦਿਖਾਉਂਦਾ ਇਹਦਾ। ਤੇ ਆਪਾਂ ਬਾਈ ਜੀ ਆਪਣੇ ਕੋਲੇ ਜ਼ਿਆਦਾਤਰ ਮਾਲ ਏਕੇ ਟੈਕਸ ਦੀ ਹੁੰਦਾ ਜੀ। ਦੇਖੋ ਡਿਜ਼ਾਈਨ ਕਾਹਦੇ ਨਾਲ ਬਾਈ ਜੀ, ਸਿਉਣੇ ਦੇ ਆ ਜਿਵੇਂ ਮਾਲ ਹੈ ਇੱਕ ਨੰਬਰ। ਦੇਖੋ ਬਾਈ ਜੀ, ਡਿਜ਼ਾਈਨ ਚੈੱਕ ਕਰੋ, ਕਿੰਨਾ ਸੋਹਣਾ ਡਿਜ਼ਾਈਨ ਆ ਬਾਈ ਜੀ, ਦੇਖੋ ਚੈੱਕ ਕਰੋ। ਇੱਕ ਆਹ ਡਿਜ਼ਾਈਨ ਬਾਈ ਦੇਖੋ, ਰੰਗ ਕਿੰਨਾ ਸੋਹਣਾ ਜੀ। ਪਹਿਲਾਂ ਵੀ ਤੁਹਾਨੂੰ ਦਿਖਾਇਆ ਬਾਈ ਜੀ, ਰੰਗ ਇਹਦੇ ਨਾਲ ਬਹੁਤ ਹੀ ਸੋਹਣੇ ਰੰਗ ਆਏ ਆ। ਦੇਖ ਮਾਲ ਸਾਰਾ ਏਕੇ ਟੈਕਸ ਦਾ ਮਾਲ ਹੈ ਜੀ ਆਪਣੇ ਕੋਲੇ, ਬਹੁਤ ਹੀ ਸੋਹਣਾ ਕੱਪੜਾ ਤੇ ਕੁਆਲਿਟੀ ਇੱਕ ਨੰਬਰ ਹੈ। ਇਹ ਇਹਦਾ ਜਿਹੜਾ ਇਹ ਕਹਿੰਦੇ ਵੀ ਇਹ ਜੂਟ ਦੀ ਬਰਬਰੀ ਹੈ ਜੀ, ਇਹਦੇ ਕੋਈ ਲਾਈਨਿੰਗ ਨਹੀਂ ਲੱਗਦੀ, ਢਾਈ ਢਾਈ ਮੀਟਰ ਦੀ ਕੱਟ ਹੈ ਜੀ। ਏਕੇ ਟੈਕਸ ਦਾ ਮਾਲ ਹੈ, ਸਿਉਣੇ ਵਰਗਾ ਮਾਲ ਹੈ ਜੀ। ਇਹਦਾ ਰੇਟ ਹਜ਼ਾਰ ਰੁਪਿਆ ਰੇਟ ਹੈ ਜੀ। ਜਿਹੜਾ ਮੇਰਾ ਭੈਣ ਭਰਾ ਕੋਈ ਦੁਕਾਨਦਾਰ, ਆਪਣਾ ਸਕਰੀਨ ਤੇ ਨੰਬਰ ਚੱਲ ਰਿਹਾ ਹੈ, ਆਪਾਂ ਬਾਈ ਉਹਦੇ ਵਾਸਤੇ ਵਧੀਆ ਲੈਸ ਲਾਵਾਂਗੇ ਜਚਾ ਕੇ ਜਮਾ, ਜਿਹੜਾ ਕਿਉਂ ਉਹਨੂੰ ਵੀ ਦਸ ਰੁਪਏ ਬਾਈ ਜੀ ਮੂਹਰੇ ਬਣ ਜਾਣ। ਤੇ ਜਿਹੜੀ ਇਹਦੀ ਕੋਰੀਅਰ ਹੈ ਬਾਈ ਜੀ, ਸੇਵਾ ਬਿਲਕੁਲ ਫ੍ਰੀ ਹੈ। ਜੇ ਕਿਸੇ ਨੂੰ ਲੋੜ ਹੈ, ਕਿੰਨਾ ਲੋੜ ਹੈ, ਮੰਗਾ ਸਕਦਾ। ਇੱਕ ਸੂਟ ਮੰਗਾ ਲਓ, ਦੋ ਮੰਗਾ ਲਓ, ਤਿੰਨ ਮੰਗਾ ਲਓ, ਜਿੰਨੇ ਮਰਜ਼ੀ ਮੰਗਾ ਲਓ। ਤੇ ਬਾਈ ਜੀ ਡਿਜ਼ਾਈਨ ਇਹਦੇ ਆ ਗਏ, ਸਕਰੀਨਸ਼ਾਟ ਲੈ ਕੇ ਭੇਜ ਸਕਦਾ ਹੈ ਜਿੰਨੀ ਲੋੜ ਹੈ ਬਾਈ ਜੀ। ਲੈਸ ਦਾ ਡਿਜ਼ਾਈਨ ਆਪਣੇ ਕੋਲ ਚਾਲੀ ਪੰਜਾਹ ਡਿਜ਼ਾਈਨ ਇਹਦੇ ਵਿੱਚ ਹੈਗੇ ਆਪਣੇ ਕੋਲੇ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਜੀ। ਆਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਬਾਈ ਜੀ, ਪਹਿਲਾਂ ਵੀ ਆਪਾਂ ਮਾਲ ਦਿਖਾਇਆ ਸੀ, ਨਵੇਂ ਡਿਜ਼ਾਈਨ ਆ ਗਏ ਆਪਣੇ ਕੋਲੇ ਹੋਰ ਬਾਈ ਜੀ। ਹੁਣ ਨਾਲ ਦੁਪੱਟਾ ਤੇ ਪਿਓਰ ਵਧੀਆ ਕੁਆਲਿਟੀ ਦਾ ਕੱਪੜਾ ਜੀ, ਕੋਈ ਇਹ ਤੇ ਬੁਰ ਨਹੀਂ ਆਉਂਦਾ ਜੀ, ਕੋਈ ਕੁਛ ਨਹੀਂ ਹੁੰਦਾ। ਦੇਖੋ ਕੁਆਲਿਟੀ ਚੈੱਕ ਕਰੋ, ਕਿੰਨੀ ਸੋਹਣਾ ਮਾਲ ਆ ਜੀ। ਡਿਜ਼ਾਈਨ ਨਵਾਂ ਆਇਆ ਜੀ ਬਿਲਕੁਲ। ਇਹ ਡਿਜ਼ਾਈਨ ਦੇਖ ਕੇ ਬਾਈ ਜੀ ਭੁੱਖ ਲਹਿੰਦੀ ਆ। ਆਹ ਨਾਲ ਦੇਵਾਂਗੇ ਦੁਪੱਟਾ ਬਾਈ ਜੀ, ਇਹ ਕਰੋ ਚੈੱਕ ਬਾਈ ਜੀ ਦੁਪੱਟਾ। ਇਹ ਬਾਈ ਜੀ ਤੁਹਾਨੂੰ ਪਹਿਲਾਂ ਵੀ ਆਪਾਂ ਦਿਖਾਇਆ ਸੀ ਵੀਡੀਓ ਦੇ ਵਿੱਚ, ਆਪਾਂ ਦੂਰੀ ਵਾਰ ਤੁਹਾਨੂੰ ਤਾਂ ਦਿਖਾਉਣੇ ਆ ਬਾਈ ਜੀ। ਡਿਜ਼ਾਈਨ ਬਹੁਤ ਸੋਹਣੇ ਆ ਗਏ ਹੁਣ ਇਹਦੇ। ਨਾਲ ਦੁਪੱਟਾ ਹੈ ਜੀ, ਲੈਸ ਲੱਗੀ ਆ ਦੁਪੱਟੇ ਤੇ ਜੀ। ਬਹੁਤ ਹੀ ਸੋਹਣਾ ਕੱਪੜਾ ਹੈ, ਪੂਰਾ ਵਧੀਆ ਕੁਆਲਿਟੀ ਦਾ ਕੱਪੜਾ ਹੈ ਜੀ। ਕੋਈ ਐ ਨਹੀਂ ਹੈਗਾ ਵੀ ਕੱਪੜਾ ਮਾੜਾ ਹੋਊ ਬਾਈ। ਜਿਹੜੀ ਲੈਂਥ ਹੈ, ਲੈਂਥ ਬਿਲਕੁਲ ਪੂਰੀ ਹੈ ਜੀ। ਆਲ ਓਵਰ ਕੱਪੜਾ ਜੀ, ਲੈਂਥ ਵੀ ਪੂਰੀ ਹੈ, ਫੁੱਲ ਜ਼ਿੰਮੇਵਾਰੀ ਹੈ ਲੈਂਥ ਦੀ ਬਾਈ ਜੀ। ਦੇਖੋ ਡਿਜ਼ਾਈਨ ਕਾਹਦੇ ਆ ਬਾਈ ਜੀ, ਭੁੱਖ ਲਹਿੰਦੀ ਆ ਡਿਜ਼ਾਈਨ ਦੇਖ ਕੇ। ਡਿਜ਼ਾਈਨ ਬਾਈ ਜੀ ਇਹਨਾਂ ਨੇ ਜਿਵੇਂ ਪੰਜ ਪੰਜ ਛੇ ਛੇ ਸੌ ਰੁਪਏ ਵਾਲੇ ਜਿਹੜੇ ਸੂਟ ਹੁੰਦੇ ਆ, ਉਹਨਾਂ ਦੇ ਡਿਜ਼ਾਈਨ ਦਿੱਤੇ ਆ ਜੀ, ਬਹੁਤ ਸੋਹਣੇ ਡਿਜ਼ਾਈਨ ਦਿੱਤੇ ਆ। ਦੇਖੋ ਬਾਈ ਜੀ ਦੁਪੱਟਾ ਦੇਖੋ ਬਾਈ ਜੀ, ਕਿੰਨਾ ਵਧੀਆ ਪੋਲਾ ਰੂੰ ਵਰਗਾ ਦੁਪੱਟਾ ਪਿਆ ਜੀ, ਜਮਾਂ ਪੂਰਾ ਵਧੀਆ ਕੁਆਲਿਟੀ ਦਾ। ਆਹ ਦੇਖੋ ਜੀ, ਫੁੱਲ ਜ਼ਿੰਮੇਵਾਰੀ ਆ ਬਾਈ ਜੀ। ਇਹਦੇ ਡਿਜ਼ਾਈਨ ਚੈੱਕ ਕਰ ਲਓ, ਆਪਣੇ ਕੋਲ ਨਵੇਂ ਡਿਜ਼ਾਈਨ ਆਇਆ ਜੀ, ਤੀਹ ਚਾਲੀ ਡਿਜ਼ਾਈਨ ਨਵੇਂ ਆਏ ਆ। ਦੇਖੋ ਬਹੁਤ ਹੀ ਸੋਹਣੇ ਡਿਜ਼ਾਈਨ ਹੈ ਜੀ, ਇੱਕ ਨੰਬਰ ਕੁਆਲਿਟੀ ਦੇ ਡਿਜ਼ਾਈਨ ਹੈ।
ਆਹ ਦੇਖੋ ਜੀ, ਇਹਦੇ ਵਿੱਚ ਆਹ ਦੇਖੋ ਡਿਜ਼ਾਈਨ, ਕਿੰਨੇ ਸੋਹਣੇ ਡਿਜ਼ਾਈਨ, ਚਾਰ ਚਾਰ ਪੰਜ ਪੰਜ ਡਿਜ਼ਾਈਨ ਦਿੱਤੇ ਆ ਜੀ। ਇੱਕ ਦੇ ਵਿੱਚ ਅਲੱਗ-ਅਲੱਗ ਡਿਜ਼ਾਈਨ ਹੈ ਜੀ। ਆਹ ਦੇਖੋ, ਆਹ ਦੇਖੋ, ਅਲੱਗ-ਅਲੱਗ ਕੁਆਲਿਟੀ ਬਾਈ ਜੀ। ਜਿਹੜੀ ਇਹਦੀ ਕੁਆਲਿਟੀ ਤੁਹਾਨੂੰ ਦੱਸਦੇ ਆਂ ਵੀਰ ਜੀ, ਵਧੀਆ ਮਾਲ ਹੈ ਜੀ, ਕੋਈ ਇਹਦਾ ਰੰਗ ਫੇਟ ਨਹੀਂ, ਕੋਈ ਇਹ ਤੇ ਬੁਰ ਨਹੀਂ ਜੀ। ਜਿਹੜੀ ਕੱਟ ਹੈ ਪੂਰੀ ਪੰਜ ਮੀਟਰ ਦੀ ਦੇਵਾਂਗੇ ਮਿਣ ਕੇ ਜੀ, ਕੋਈ ਚਾਰ ਅੱਸੀ ਨਹੀਂ, ਚਾਰ ਪਚੱਤਰ ਨਹੀਂ ਜੀ। ਜਿਹੜਾ ਦੁਪੱਟਾ ਨਾਲ ਬਹੁਤ ਸੋਹਣਾ ਦੁਪੱਟਾ ਦਿੱਤਾ ਹੈ। ਇਹਦਾ ਰੇਟ ਦੋ ਸੌ ਨੱਬੇ ਰੁਪਏ ਰੇਟ ਹੈ ਜੀ। ਜਿਹੜਾ ਸੂਟ ਪੰਜ ਇਕੱਠੇ ਲੈ ਲੂ ਵੀਰ ਜੀ, ਜਿਹੜਾ ਪੰਜ ਸੂਟ ਇਕੱਠੇ ਲੈ ਲੂ, ਦੋ ਸੌ ਨੱਬੇ ਰੁਪਏ ਰੇਟ ਹੈ ਜੀ। ਕੱਲੇ ਕੱਲੇ ਦਾ ਇਹ ਰੇਟ ਨਹੀਂ ਹੈ, ਕੱਲਾ ਕੱਲਾ ਥੋੜੀ ਬਾਈ ਵਧਾ ਕੇ ਹੁੰਦਾ ਹੈ। ਇਹਦਾ ਪੰਜ ਸੂਟ ਇਕੱਠੇ ਦੋ ਸੌ ਨੱਬੇ ਰੁਪਏ ਰੇਟ ਹੈ ਜੀ। ਪੂਰਾ ਵਧੀਆ ਕੁਆਲਿਟੀ ਦਾ ਕੱਪੜਾ ਜੀ, ਦੁਕਾਨਦਾਰੀ ਵਾਸਤੇ ਤੋਹਫਾ ਹੈ ਜੀ। ਇਹ ਦੁਕਾਨਦਾਰਾਂ ਨੇ, ਮੇਰੇ ਭਰਾ ਭੈਣ ਭਰਾਵਾਂ ਨੇ ਲੈਣਾ ਹੋਇਆ। ਆ ਜਾਓ ਬਾਈ ਜੀ। ਇੱਕ ਬਾਈ ਜੀ ਆਪਾਂ ਕਾਟਨ ਲੈ ਕੇ ਆਏ ਆ ਬਾਈ ਜੀ, ਚੈੱਕ ਕਰੋ, ਬੜਾ ਚੈੱਕ ਕਰ ਲਓ ਜੀ, ਤੁਹਾਨੂੰ ਫਿਰ ਦਿਖਾਵਾਂਗੇ। ਆ ਚੈੱਕ ਕਰ ਲਓ, ਇਹ ਲੂਜ਼ ਕਾਟਨ ਹੈ ਜੀ, ਜਿਹੜੀ ਬੰਬੇ ਦੀ ਕਾਟਨ ਵੱਜਦੀ ਹੈ ਜੀ, ਉਹ ਹੈ ਜੀ।
ਵੱਡੇ ਬਣੇ ਵਾਲੇ।
ਵੇਖੋ, ਚੈੱਕ ਕਰ ਲਓ, ਕੁਆਲਿਟੀ ਇੱਕ ਨੰਬਰ ਹੋਊ ਬਾਈ ਜੀ, ਜ਼ਿੰਮੇਵਾਰੀ ਹੈ ਇਹਦੀ। ਰੇਟ ਬੰਨੀਓ ਬਾਈ ਜੀ, ਕੁਆਲਿਟੀ ਬੰਨੀਓ। ਕੱਲਾ ਕੱਲਾ ਦੇਖੋ, ਚੈੱਕ ਕਰੋ ਬਾਈ ਜੀ, ਹੌਲੀ ਦਿਖਾ। ਦੇਖੋ, ਚੈੱਕ ਕਰੋ ਕੱਲਾ ਕੱਲਾ, ਕਿੰਨੇ ਸੋਹਣੇ ਡਿਜ਼ਾਈਨ ਹੈ। ਡਿਜ਼ਾਈਨ ਦੇ ਵਿੱਚ ਤੁਹਾਨੂੰ ਬਾਈ ਹੋਰ ਵੀ ਦਿਖਾਉਂਦੇ ਆ ਡਿਜ਼ਾਈਨ। ਦੇਖੋ, ਚੈੱਕ ਕਰ ਲਓ। ਆਹ ਦੇਖੋ ਡਿਜ਼ਾਈਨ ਬਾਈ ਜੀ, ਚੈੱਕ ਕਰ ਲਓ। ਆਹ ਦੇਖੋ ਡਿਜ਼ਾਈਨ ਜੀ, ਆਹ ਦੇਖੋ ਕਿੰਨੇ ਸੋਹਣੇ ਡਿਜ਼ਾਈਨ ਹੈ ਬਾਈ ਜੀ। ਦੇਖੋ, ਆਹ ਦੇਖੋ ਜੀ। ਬਾਈ ਜੀ, ਸਮਾਂ ਨਹੀਂ ਇਜਾਜ਼ਤ ਦਿੰਦਾ, ਸਮਾਨ ਤਾਂ ਬਹੁਤ ਹੁੰਦਾ ਬਾਈ ਜੀ ਦਿਖਾਉਣ ਵਾਸਤੇ, ਤੇ ਬਾਈ ਜੀ ਸਮਾਂ ਨਹੀਂ ਇਜਾਜ਼ਤ ਦਿੰਦਾ, ਸਮਾਂ ਉਹਦੀ ਪੂਰਾ ਹੋ ਜਾਂਦਾ ਜੀ। ਦੇਖੋ ਜੀ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ। ਆਹ ਦੇਖੋ ਡਿਜ਼ਾਈਨ, ਸਾਰੇ ਡਿਜ਼ਾਈਨ ਬਹੁਤ ਸੋਹਣੇ ਡਿਜ਼ਾਈਨ ਹੈ ਇਹਦੇ ਵਿੱਚ। ਇੱਕ ਕੱਪੜਾ ਬਹੁਤ ਵਧੀਆ। ਦੇਖੋ ਬਾਈ ਜੀ, ਆਹ ਡਿਜ਼ਾਈਨ ਵੀ ਚੈੱਕ ਕਰ ਲਓ। ਆਹ ਦੇਖੋ ਜੀ ਡਿਜ਼ਾਈਨ, ਬਹੁਤ ਸੋਹਣੇ ਡਿਜ਼ਾਈਨ ਹੈ ਜੀ, ਪੂਰੀ ਵਧੀਆ ਗੱਲਬਾਤ ਹੈ। ਆਪਣੇ ਕੋਲੇ ਘੱਟੋ ਘੱਟ ਹੀ ਐ ਮੰਨ ਲਓ ਪੰਜਾਹ ਡਿਜ਼ਾਈਨ ਦੇ ਰੰਗ ਆਪਣੇ ਕੋਲੇ ਹੈਗੇ ਆ ਜੀ। ਪੰਜਾਹ ਡਿਜ਼ਾਈਨ ਦੇਵਾਂਗੇ ਤੁਹਾਨੂੰ ਘੱਟੋ ਘੱਟ, ਜਿੰਨੇ ਮਰਜ਼ੀ ਲੈ ਜਾਓ ਜੀ। ਦੇਖੋ, ਕੁਆਲਿਟੀ ਚੈੱਕ ਕਰ ਲਓ। ਜਿਹੜੀ ਕੁਆਲਿਟੀ ਦੀ ਗੱਲ ਕਰਦੇ ਆ ਜੀ ਆਪਾਂ, ਕੁਆਲਿਟੀ ਇੱਕ ਨੰਬਰ ਕੁਆਲਿਟੀ ਬਣੀ ਹੋਣ ਜੀ, ਤੁਸੀਂ ਕਹਿ ਸਕਦੇ ਇਸ ਗੱਲ ਤੇ। ਇੱਕ ਤੁਹਾਨੂੰ ਬਾਈ ਜੀ ਹੋਰ ਦੱਸ ਦਈਏ, ਆਪਣੇ ਕੋਲੇ ਸਾਡੇ ਕੋਲੇ ਦੁਕਾਨਦਾਰ ਵੀ ਆ ਕੇ ਸਾਨੂੰ ਇਹ ਗੱਲ ਕਹਿੰਦੇ ਆ, ਬਾਈ ਜੀ ਸਾਨੂੰ ਢਾਈ ਸੌ ਦਾ ਮਿਲਦਾ ਹੈ, ਸਾਨੂੰ ਸਵਾ ਦੋ ਸੌ ਦਾ ਮਿਲਦਾ ਹੈ। ਬਾਈ ਜੀ ਜਮਾਂ ਸਹੀ ਗੱਲ ਆ ਤੁਹਾਡੀ, ਨਹੀਂ ਤੁਸੀਂ ਗਲਤ ਬੋਲਦੇ, ਪਰ ਬਾਈ ਜੀ ਜਿਹੜਾ ਢਾਈ ਸੌ ਵਾਲਾ, ਸਵਾ ਦੋ ਸੌ ਵਾਲਾ ਕੱਪੜਾ ਬਾਈ ਜੀ, ਉਹਨੂੰ ਧੋ ਕੇ ਦੇਖ ਲਿਓ, ਉਹਦਾ ਰੰਗ ਜਮਾਂ ਸਾਫ਼ ਹੋ ਜਾਂਦਾ ਹੈ। ਜਿਹੜੀ ਬਾਈ ਜੀ ਤੁਹਾਨੂੰ ਆਪਾਂ ਕੱਪੜਾ ਦੇਵਾਂਗੇ ਬਾਈ ਜੀ, ਪੂਰਾ ਵਧੀਆ ਕੰਚ ਵਰਗਾ ਮਾਲ ਹੈ, ਕਿੰਨਾ ਮਰਜ਼ੀ ਧੋ ਕੇ ਦੇਖ ਲਓ ਬਾਈ ਜੀ। ਅਸੀਂ ਵੀਡੀਓ 'ਚ ਧੋ ਕੇ ਵੀ ਤੁਹਾਨੂੰ ਦਿਖਾਇਆ ਹੋਇਆ। ਜੇ ਰੰਗ ਫਿੱਟ ਜੇ ਬਾਈ ਜੀ, ਆਪਾਂ ਦੇਣਦਾਰ ਬੈਠੇ ਹਾਂ ਇਸ ਗੱਲ ਤੇ, ਜ਼ਿੰਮੇਵਾਰੀ ਹੈ ਬਾਈ ਜੀ। ਇਹਦੀ ਕੁਆਲਿਟੀ ਚੈੱਕ ਕਰ ਲਓ। ਆਹ ਦੇਖੋ ਬਾਈ ਜੀ, ਸਿਉਣੇ ਵਰਗਾ ਮਾਲ ਹੈ ਬਾਈ ਜੀ। ਉਹ ਗੱਲ ਨਹੀਂ ਹੈਗੀ ਵੀ ਰੰਗ ਫੇਟ ਹੋ ਜਾਏ ਜਾਂ ਜ਼ਿੰਮੇਵਾਰੀ ਹੈ ਰੰਗ ਰੁੰਗ ਦੀ ਬਾਈ ਜੀ, ਤਾਂ ਰੇਟ ਦਾ ਫਰਕ ਹੈ। ਰੇਟ ਨੂੰ ਤਾਂ ਲੈਣ ਦਾ ਭਾਵੇਂ ਬਾਈ ਜੀ ਡੇਢ ਸੌ ਰੁਪਏ ਵਾਲਾ ਲੈ ਲਓ ਬਾਈ ਜੀ, ਉਹਦੇ ਵਿੱਚੋਂ ਰੰਗ ਫਿੱਟ ਜਾਂਦਾ। ਕੁਆਲਿਟੀ ਚੈੱਕ ਕਰੋ ਬਾਈ ਜੀ। ਡਿਜ਼ਾਈਨ ਤੁਹਾਨੂੰ ਐ ਦਿੰਦੇ ਆ ਬਾਈ ਜੀ, ਚੁੱਕ ਚੁੱਕ ਕੇ ਡਿਜ਼ਾਈਨ ਦਿੰਦੇ ਆ ਜਮਾ ਪੂਰਾ ਫੁੱਲ ਜ਼ਿੰਮੇਵਾਰੀ ਹੈ। ਇਹ ਦੇਖੋ ਬਾਈ, ਚੈੱਕ ਕਰੋ, ਡਿਜ਼ਾਈਨਾਂ ਬੰਨੀਓ ਤੇ ਕੱਪੜੇ ਬੰਨੀਓ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ। ਰੇਟ ਦੀ ਤਾਂ ਥੋੜਾ ਘਣਾ ਵੱਧ ਹੋ ਸਕਦਾ ਬਾਈ ਜੀ, ਪਰ ਕੁਆਲਿਟੀ ਦੇਖੋ, ਰੇਟ ਦੀ ਕੁਆਲਿਟੀ, ਇਹਦੀ ਚੀਜ਼ ਦੀ ਕੁਆਲਿਟੀ ਚੈੱਕ ਕਰੋ।
ਦੇਖੋ ਬਾਈ ਜੀ, ਜਿਹੜਾ ਬਾਈ ਜੀ ਇਹ ਕੁਆਲਿਟੀ ਇੱਕ ਨੰਬਰ ਹੈ, ਸਾਢੇ ਤਿੰਨ ਮੀਟਰ ਦੀ ਕੱਟ ਹੁੰਦੀ ਹੈ ਜੀ, ਫੁੱਲ ਜ਼ਿੰਮੇਵਾਰੀ ਹੈ। ਸੂਟ ਅਗਰ ਨਾ ਬਣੇ ਤੁਹਾਡਾ, ਇਹਦੀ ਇੱਕ ਨੰਬਰ ਜਿਹੜੀ ਕੁਆਲਿਟੀ ਹੈ ਉਹ ਵੀ ਵਧੀਆ, ਧੋਣ 'ਚ ਕੋਈ ਇਹਨੂੰ ਦਿੱਕਤ ਨਹੀਂ, ਫੇਰ ਉਹ ਨਹੀਂ ਸੈਂਕ ਨਹੀਂ ਹੁੰਦਾ ਬਾਈ ਜੀ, ਨਾ ਇਹ ਤੇ ਬੁਰ ਆਉਂਦਾ, ਨਾ ਇਹਦਾ ਬਾਈ ਜੀ ਰੰਗ ਲਹਿੰਦਾ ਬਾਈ ਜੀ। ਜਿਹੜਾ ਇਕੱਠੇ ਦੇ ਦਸ ਸੂਟ ਲੈ ਲੂ, ਇਕੱਠੇ ਦਸ ਸੂਟਾਂ ਦੇ ਬਾਈ ਜੀ ਸਕੀਮ ਹੈ ਦੋ ਸੌ ਪਚਾਨਵੇਂ ਰੁਪਈਆਂ ਦਾ ਲਾ ਦਾਂਗੇ ਇਕੱਠੇ ਦਸ ਸੂਟਾਂ ਤੇ। ਕੱਲੇ ਕੱਲੇ ਦਾ ਰੇਟ ਬਾਈ ਜੀ ਨਹੀਂ ਹੈਗਾ ਇਹ, ਇਹ ਇਕੱਠੇ ਦਸ ਸੂਟਾਂ ਦਾ ਰੇਟ ਹੈ। ਜੇ ਕੋਈ ਇਕੱਠੇ ਦਸ ਸੂਟ ਲੈਂਦਾ ਉਹਨੂੰ ਬਾਈ ਜੀ ਦੋ ਸੌ ਪਚਾਨਵੇਂ ਰੁਪਏ ਰੇਟ ਲਾਵਾਂਗੇ। ਫੁੱਲ ਜ਼ਿੰਮੇਵਾਰੀ ਆ ਬਾਈ ਜੀ, ਇਹ ਕੱਪੜੇ ਦੀ ਫੁੱਲ ਜ਼ਿੰਮੇਵਾਰੀ ਆਪਣੀ ਜੀ, ਇਹ ਰੇਟ ਮਿਲ ਜੇ ਜੀ। ਜੇ ਕੱਪੜੇ ਹੀ ਨਰਮ ਹੈ ਫਿਰ ਬਾਈ ਜੀ ਜਿੰਨਾ ਮਰਜ਼ੀ ਲੈ ਜਾਓ, ਭਾਵੇਂ ਦੋ ਸੌ ਨੂੰ ਲੈ ਜਾਓ, ਤਿੰਨ ਸੌ ਨੂੰ ਲੈ ਜਾਓ, ਡੇਢ ਸੌ ਨੂੰ ਲੈ ਜਾਓ, ਜਿੰਨਾ ਵਾਲੇ ਮਰਜ਼ੀ ਲੈ ਜਾਓ। ਇਹ ਕੱਪੜੇ ਦੀ ਫੁੱਲ ਜ਼ਿੰਮੇਵਾਰੀ ਹੈ ਬਾਈ ਜੀ। ਦੋ ਸੌ ਪਚਾਨਵੇਂ ਰੁਪਏ ਦਸ ਸੂਟਾਂ ਦੇ ਲਾ ਦਾਂਗੇ ਬਾਈ ਜੀ, ਫੁੱਲ ਜ਼ਿੰਮੇਵਾਰੀ। ਕੁਆਲਿਟੀ ਚੈੱਕ ਕਰ ਲਓ, ਆਹ ਦੇਖੋ ਬਾਈ ਜੀ, ਪੂਰੇ ਵਧੀਆ ਰੰਗ ਹੈ ਜੀ, ਇੱਕ ਨੰਬਰ ਕੁਆਲਿਟੀ ਦਾ ਕੱਪੜਾ, ਜਿੰਨਾ ਲੋੜ ਹੈ ਬਾਈ ਜੀ ਉਹਨਾਂ ਨਾਲ ਜਾ ਸਕਦੇ। ਆਹ ਬਾਈ ਜੀ ਇੱਕ ਆਪਾਂ ਤੁਹਾਨੂੰ ਓਮ ਦਾ ਪਹਿਲਾਂ ਵੀ ਮਾਲ ਦਿਖਾਇਆ ਸੀ, ਹੁਣ ਆਪਣੇ ਕੋਲੇ ਬਾਈ ਜੀ ਹੋਰ ਆ ਗਏ ਡਿਜ਼ਾਈਨ। ਇਹਦੀ ਰਿਪੀਟ ਬਹੁਤ ਆ ਬਾਈ ਜੀ, ਕੱਪੜਾ ਹੀ ਬਹੁਤ ਚੰਗਾ ਸੋਹਣਾ ਕੱਪੜਾ, ਕਾਟਨ ਦਾ ਪਿਓਰ ਕੱਪੜਾ ਦਿੱਤਾ ਹੋਇਆ ਤੇ ਓਮ ਦਾ ਮਾਲ ਹੈ ਜੀ। ਬਾਈ ਜੀ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਵੀਰ ਬਣ ਕੇ, ਤਾਂ ਕਿ ਬਾਈ ਜੀ ਸਾਡਾ ਵੀ ਹੌਸਲਾ ਵਧੇ ਵੀ ਹਾਂ ਬਾਈ ਜੀ ਸਾਨੂੰ ਲੋਕ ਪਿਆਰ ਕਰਦੇ ਆ। ਤੇ ਇੱਕ ਨੰਬਰ ਕੁਆਲਿਟੀ ਤੁਹਾਨੂੰ ਦਿਖਾਉਣੇ ਆ ਬਾਈ ਜੀ। ਦੇਖੋ ਆਹ ਕੱਪੜਾ ਓਮ ਦਾ, ਇਹ ਪਿਓਰ ਕਾਟਨ ਆ ਬਾਈ ਜੀ, ਜਿਹਨੂੰ ਕੋਈ ਕਹੇ ਦੇ ਜ਼ਿੰਮੇਵਾਰੀ ਹੈ। ਮੋਡਲਾਂ ਦੇ ਪੀਸ ਆ ਜੀ, ਚੈੱਕ ਕਰ ਲਓ। ਇਹ ਪਹਿਲਾਂ ਵੀ ਤੁਹਾਨੂੰ ਦਿਖਾਇਆ ਸੀ ਬਾਈ ਜੀ, ਲੋਕਾਂ ਦਾ ਬਹੁਤ ਵਧੀਆ ਪਿਆਰ ਮਿਲਿਆ, ਨਾਲ ਦੀ ਨਾਲ ਸੇਲ ਹੋ ਜਾਂਦਾ ਬਾਈ ਜੀ, ਜਿੰਨਾ ਮਾਲ ਆਉਂਦਾ ਨਾਲ ਦੀ ਨਾਲ ਸੇਲ ਹੋ ਜਾਂਦਾ। ਦੁਪੱਟਾ ਵੀ ਬਹੁਤ ਸੋਹਣਾ ਬਾਈ ਜੀ ਤੇ ਕੱਪੜਾ ਵੀ ਬਹੁਤ ਸੋਹਣਾ। ਆਹ ਦੇਖੋ ਦੁਪੱਟਾ ਬਾਈ ਜੀ। ਹੁਣ ਇਹਨਾਂ ਨੇ ਬਾਈ ਜੀ ਆਹ ਵਿੱਚ ਫੁੱਲ ਵੀ ਲਾਤੇ। ਦੇਖੋ ਬਾਈ ਜੀ, ਪਹਿਲਾਂ ਸਾਫ਼ ਸੀ, ਚਾਰ ਚੁਫੇਰੇ ਸੀਗਾ ਵਰਕ, ਹੁਣ ਉਹਨਾਂ ਨੇ ਵਿਚਾਲੇ ਵੀ ਬਾਈ ਬੂਟੀਆਂ ਪਾਤੀਆਂ। ਮਾਲ ਹੈ ਬਹੁਤ ਸੋਹਣਾ ਬਾਈ ਜੀ, ਦੇਖੋ ਚੈੱਕ ਕਰੋ, ਫੁੱਲ ਸਾਈਜ਼ ਹੈ ਜੀ, ਫੁੱਲ ਦੁਪੱਟਾ, ਫੁੱਲ ਜ਼ਿੰਮੇਵਾਰੀ ਹੈ ਬਾਈ ਜੀ ਕੱਪੜੇ ਦੀ ਤੇ ਬਾਈ ਜੀ ਰੇਟ ਦੀ। ਆਪਾਂ ਜ਼ਿੰਮੇਵਾਰੀ ਲਿਖ ਕੇ ਦਿੰਦੇ ਇਸ ਗੱਲ ਤੇ, ਕੋਈ ਇਸ ਗੱਲ ਇਹ ਰੇਟ ਤੇ ਮਿਲ ਜੇ ਤਾਂ। ਇਹ ਆ ਦੇਖੋ ਬਾਈ ਜੀ ਕੱਪੜਾ ਓਮ ਦਾ ਮਾਲ ਹੈ ਜੀ, ਪਿਓਰ ਜ਼ਿੰਮੇ ਕੱਪੜਾ ਇੱਕ ਨੰਬਰ ਕਾਟਨ ਦਾ। ਇਹ ਆ ਇਹਨੂੰ ਆਇਆ ਬਾਈ ਜੀ ਮੈਚਿੰਗ, ਪੋਲਾ ਰੂਮ ਵਰਗਾ ਕੱਪੜਾ ਪਿਆ ਬਾਈ ਜੀ ਮੈਚਿੰਗ ਦਾ, ਇਹ ਚੈੱਕ ਕਰੋ। ਤੇ ਜਿਹੜਾ ਬਾਈ ਜੀ ਦੁਪੱਟਾ ਦਿੱਤਾ, ਦੁਪੱਟਾ ਬਹੁਤ ਸੋਹਣਾ। ਦੁਪੱਟੇ ਨੂੰ ਬਾਈ ਜੀ ਬਹੁਤ ਲੋਕ ਪਿਆਰ ਕਰਦੇ ਆ, ਇੱਕ ਨੰਬਰ ਦੁਪੱਟਾ ਕਹਿੰਦੇ ਬਾਈ ਜੀ, ਸੋਹਣਾ ਬਹੁਤ ਹੈ। ਇਹ ਕਰੋ ਚੈੱਕ ਵੀਰੇ, ਦੇਖੋ ਦੁਪੱਟਾ ਦੇਖ ਕੇ ਬਾਈ ਜੀ ਮਨ ਖੁਸ਼ ਹੋ ਜਾਂਦਾ ਬੰਦੇ ਦਾ ਵੀ ਠੀਕ ਆ ਦੁਪੱਟਾ ਹੈਗਾ, ਦੁਪੱਟਾ ਬਹੁਤ ਸੋਹਣਾ ਦੁਪੱਟਾ ਦਿੱਤਾ ਜੀ। ਦੇਖੋ ਕਿੰਨਾ ਸੋਹਣਾ ਵਰਕ ਬੁਰਕ ਵੀ ਬਹੁਤ ਸੋਹਣਾ ਸੋਹਣਾ ਕੀਤਾ, ਸਾਫ਼ ਕੀਤਾ, ਕੋਈ ਐ ਉੱਚੜ ਖੋਹਾ ਵਰਕ ਨਹੀਂ ਹੈਗਾ ਬਾਈ ਜੀ, ਬਹੁਤ ਸਾਫ਼ ਵਰਕ ਹੈ। ਆਹ ਚੈੱਕ ਕਰ ਲਓ ਬਾਈ ਜੀ, ਇੰਨਾ ਆਪਣੇ ਕੋਲੇ ਮਾਲ ਆ ਬਾਈ ਜੀ।
ਕੋਟੜੇ ਦਾ।
ਰੰਗ ਇਹਦੇ ਵਿੱਚ ਤੁਹਾਨੂੰ ਬਹੁਤ ਮਿਲ ਜਾਣਗੇ, ਡਿਜ਼ਾਈਨ ਹੈਗੇ ਤੀਹ ਚਾਲੀ ਡਿਜ਼ਾਈਨ ਹੈਗੇ ਆਪਣੇ ਕੋਲੇ। ਤੇ ਬਾਈ ਜੀ ਕੁਆਲਿਟੀ ਇੱਕ ਨੰਬਰ ਹੈ। ਇੱਕ ਬਾਈ ਜੀ ਆਪਣੇ ਕੋਲੇ ਆਹ ਮਾਲ ਆਇਆਗਾ ਆਲ ਓਵਰ, ਇਹ ਵੀ ਬਹੁਤ ਸੋਹਣਾ ਮਾਲ ਆ ਬਾਈ ਜੀ।
ਕਰੋ ਚੈੱਕ, ਪਿਓਰ ਕਾਟਨ ਦਾ ਮਾਲ ਹੈ ਜੀ, ਜਮਾ ਆਲ ਓਵਰ ਕੱਪੜਾ ਹੈ ਜੀ। ਸਾਢੇ ਤਿੰਨ ਮੀਟਰ ਦਾ ਕੱਟ ਹੈ ਜੀ, ਡੇਢ ਦਾ ਪਣਾ ਹੈਗਾ। ਫੁੱਲ ਜ਼ਿੰਮੇਵਾਰੀ ਹੈ ਜੀ ਕੱਪੜੇ ਦੀ। ਕੱਪੜਾ ਪਿਆ ਬਾਈ ਜੀ ਮਲਿਆਈ ਵਰਗਾ ਕੱਪੜਾ। ਦੇਖੋ ਬਾਈ ਜੀ, ਕੁਆਲਿਟੀ ਚੈੱਕ ਕਰੋ। ਸਾਢੇ ਤਿੰਨ ਮੀਟਰ ਦੀ ਕੱਟ ਦੇਵਾਂਗੇ ਜੀ, ਮਿਣ ਕੇ ਗਾਜਣਾ, ਆਲ ਓਵਰ ਕੱਪੜਾ ਜੀ। ਦੇਖੋ, ਸਾਈਡ ਤੇ ਮੋਹਰ ਲੱਗੀ ਹੋਈ ਹੈ, ਕੋਈ ਦੇਸੀ ਕੱਪੜਾ ਨਹੀਂ, ਪੂਰਾ ਵਧੀਆ ਕੱਪੜਾ ਗਾ। ਤੇ ਨਾਲ ਬਾਈ ਜੀ ਕੋਟੇ ਦਾ ਦੁਪੱਟਾ, ਕੋਟਾ ਡੋਰੀ ਦਾ। ਇਹ ਦੇਖੋ ਮੀਨਾਕਾਰੀ ਕਰੀ ਬਾਈ ਜੀ, ਜਿਹਨੂੰ ਦਿਖਾ ਦਿੰਦੇ ਆ ਮਨ ਖੁਸ਼ ਹੋ ਜਾਂਦਾ ਅਗਲੇ ਦਾ ਜੀ। ਦੇਖੋ, ਕੁਆਲਿਟੀ ਚੈੱਕ ਕਰੋ ਬਾਈ ਜੀ, ਕਿੰਨੀ ਸੋਹਣੀ ਕੁਆਲਿਟੀ ਹੈ ਬਾਈ ਜੀ। ਗੌਰ ਨਾਲ ਚੈੱਕ ਕਰਕੇ ਵੀਡੀਓ ਗਾਹਾਂ ਦੇਖਿਆ ਭੇਜਿਆ ਕਰੋ ਬਾਈ ਜੀ, ਗੌਰ ਨਾਲ ਚੈੱਕ ਕਰਿਆ ਕਰੋ ਵੀਡੀਓ ਵੀ ਕੀ ਗੱਲਬਾਤ ਹੈ। ਕਿੰਨਾ ਸੋਹਣਾ ਕੱਪੜਾ ਬਾਈ ਜੀ, ਪੂਰੀ ਫੁੱਲ ਜ਼ਿੰਮੇਵਾਰੀ ਹੈ। ਦੇਖੋ ਬਾਈ ਜੀ, ਕੱਪੜਾ ਪਿਆ ਮੱਖਣ ਵਰਗਾ ਬਾਈ ਜੀ। ਦੇਖੋ, ਜੇ ਕਿਸੇ ਕਿਸਮ ਦਾ ਕੋਈ ਲਾਂਭਾ ਹੋਵੇ ਬਾਈ ਜੀ, ਦੇਣਦਾਰ ਬੈਠੇ ਆ ਇਸ ਗੱਲ ਤੇ। ਦੇਖੋ, ਚੈੱਕ ਕਰੋ। ਦੇਖੋ ਬਾਈ ਜੀ, ਕੋਟੇ ਦਾ ਦੁਪੱਟਾ ਹੈ। ਦੁਪੱਟਾ ਬਾਈ ਜੀ ਬਹੁਤ ਸੋਹਣਾ ਦੁਪੱਟਾ ਦਿੱਤਾ ਨਾਲ। ਇੱਕ ਡਿਜ਼ਾਈਨ ਬਾਈ ਜੀ ਤੁਹਾਨੂੰ ਹੋਰ ਦਿਖਾਉਣੇ ਆ। ਦੇਖੋ, ਇਹ ਬਾਈ ਜੀ ਆਲ ਓਵਰ ਕੱਪੜਾ ਹੈ ਬਾਈ ਜੀ, ਕੋਈ ਮੈਚਿੰਗ ਨਹੀਂ ਹੈਗਾ, ਇਹ ਆਲ ਓਵਰ ਕੱਪੜਾ ਹੈ, ਫੁੱਲ ਜ਼ਿੰਮੇਵਾਰੀ ਹੈ। ਇਹ ਦੇਖੋ ਬਾਈ ਜੀ, ਜਿਹੜੇ ਡਿਜ਼ਾਈਨ ਆਇਆ ਬਾਈ ਜੀ, ਬਹੁਤ ਸੋਹਣਾ ਡਿਜ਼ਾਈਨ ਹੈ। ਇਹ ਦੇਖੋ ਬਾਈ ਜੀ, ਬਾਈ ਜੀ ਮਨ ਖੁਸ਼ ਹੋ ਜਾਂਦਾ ਕੱਪੜਾ ਦੇਖ ਕੇ ਬਾਈ ਜੀ। ਇਹ ਆਲ ਓਵਰ ਕੱਪੜਾ ਬਾਈ ਜੀ, ਪੰਜ ਸਾਢੇ ਤਿੰਨ ਮੀਟਰ ਬਾਈ ਜੀ, ਡੇਢ ਦਾ ਆਪਣਾ। ਜੇ ਸੂਟ ਨਾ ਬਣੇ ਬਾਈ ਜੀ, ਦੇਣਦਾਰ ਬੈਠੇ ਆਪਾਂ, ਜ਼ਿੰਮੇਵਾਰੀ ਹੈ ਸੂਟ ਦੀ ਬਈ, ਜੇ ਨਾ ਬਣੇ ਤਾਂ। ਇਹ ਚੈੱਕ ਕਰੋ ਬਾਈ ਜੀ, ਦੇਖੋ ਕਿੰਨਾ ਡਿਜ਼ਾਈਨ ਸੋਹਣਾ। ਜਿਹੜੀ ਕੱਪੜੇ ਤੇ ਦੁਪੱਟੇ ਤੇ ਮੀਨਾਕਾਰੀ ਕੀਤੀ ਹੈ ਬਾਈ ਜੀ, ਬਹੁਤ ਹੀ ਸੋਹਣੀ ਕੀਤੀ ਹੋਈ ਹੈ। ਦੇਖੋ, ਚੈੱਕ ਕਰੋ। ਇਹ ਬਾਈ ਜੀ ਜਿਹੜੇ ਇਹ ਦੋ ਪ੍ਰਕਾਰ ਦੇ ਕੱਪੜੇ ਤੁਹਾਨੂੰ ਦਿਖਾਏ ਆ ਜੀ ਬਾਈ ਜੀ, ਦੇਖ ਲਓ, ਚੈੱਕ ਕਰ ਲਓ, ਦੂਜੀ ਵਾਰ ਫੇਰ ਸੇ ਚੈੱਕ ਕਰ ਲਓ। ਇਹ ਦੋ ਪ੍ਰਕਾਰ ਦੇ ਆ ਜੀ ਚੀਜ਼। ਆਹ ਮੈਚਿੰਗ ਹੈ ਜੀ, ਆਹ ਆਲ ਓਵਰ ਹੈ ਜੀ। ਇੱਕੋ ਰੇਟ ਹੈ ਜੀ, ਇੱਕੋ ਗੱਲਬਾਤ ਹੈ, ਇੱਕੋ ਕੱਪੜਾ ਹੈ। ਆਲ ਓਵਰ ਤੇ ਮੈਚਿੰਗ ਦਾ ਥੋੜਾ ਬਸ ਉਹ ਪਾਇਆ ਹੋਇਆ ਜੀ, ਚੀਜ਼ ਇੱਕੋ ਹੀ ਹੈ। ਓਮ ਦਾ ਮਾਲ ਹੈ ਜੀ। ਇਹਦਾ ਰੇਟ ਸਾਢੇ ਸੱਤ ਸੌ ਰੁਪਿਆ ਰੇਟ ਹੈ ਜੀ। ਫੁੱਲ ਜ਼ਿੰਮੇਵਾਰੀ ਲਿਖ ਕੇ ਦਿੰਦੇ ਇਸ ਗੱਲ ਤੇ, ਰੇਟ ਤੇ ਫਰਕ ਹੋਵੇ ਜ਼ਿੰਮੇਵਾਰ ਹੈ ਜੀ। ਸਾਢੇ ਸੱਤ ਸੌ ਰੁਪਿਆ ਰੇਟ ਹੈ ਜੀ ਇਕੱਲੇ ਇਕੱਲੇ ਸੂਟ ਦਾ। ਜੇ ਕੋਰੀਅਰ ਕਰਾਉਣਾ ਕਿਸੇ ਨੇ, ਕੋਰੀਅਰ ਵੀ ਬਾਈ ਕਰ ਦਿਆਂਗੇ, ਦੋ ਤਿੰਨ ਸੂਟ ਕਰਾਉਣੇ ਆ। ਤੇ ਬਾਈ ਜੀ ਜਿਹੜੇ ਦੁਕਾਨਦਾਰ ਮੇਰੇ ਵੀਰ ਭਰਾ ਰੀਸੇਲਰ ਨੇ, ਜਿਨ੍ਹਾਂ ਨੇ ਪਹਿਲਾਂ ਮਾਲ ਲੈ ਕੇ ਵੀ ਗਏ ਨੇ ਇਹ, ਉਹਨਾਂ ਨੂੰ ਬਾਈ ਜੀ ਵਧੀਆ ਲੈਸ ਲਾਵਾਂਗੇ ਜਚਾ ਕੇ। ਆਪਣਾ ਸਕਰੀਨ ਤੇ ਨੰਬਰ ਚੱਲ ਰਿਹਾ ਹੈ, ਫੋਨ ਮਾਰ ਕੇ ਜਰੂਰ ਸਕਰੀਨਸ਼ਾਟ ਭੇਜ ਕੇ ਸਾਨੂੰ ਪਤਾ ਕਰ ਸਕਦਾ ਹੈ। ਦੁਕਾਨਦਾਰਾਂ ਵਾਸਤੇ ਬਾਈ ਜੀ ਆਪਣੇ ਕੋਲੇ ਬਹੁਤ ਜ਼ਿਆਦਾ ਲੈਸ ਹੈ, ਹੋਲਸੇਲ ਦਾ ਕੰਮ ਕਰਦੇ ਹਾਂ ਆਪਾਂ। ਜਿਹੜਾ ਦੁਕਾਨਦਾਰ ਆ ਬਾਈ ਜੀ, ਜਮਾ ਪੰਜ ਦਸ ਰੁਪਈਆਂ ਦੇ ਕੰਮ ਕਰਦੇ ਆ, ਫੁੱਲ ਜ਼ਿੰਮੇਵਾਰੀ ਹੈ। ਇੱਕ ਵਾਰੀ ਜਰੂਰ ਆਪਾਂ ਨੂੰ ਫੋਨ ਤੇ ਸਕਰੀਨ ਤੇ ਚੱਲ ਰਿਹਾ ਹੈ, ਪੁੱਛ ਲਿਆ ਕਰੋ। ਇਹਦਾ ਰੇਟ ਕੱਲੇ ਕੱਲੇ ਦਾ ਸਾਢੇ ਸੱਤ ਸੌ ਹੈ, ਦੁਕਾਨਦਾਰ ਵਾਸਤੇ ਬਾਈ ਜੀ ਲੈਸ ਹੈ। ਆਪਾਂ ਫੇਰ ਤੁਹਾਡੇ ਵਾਸਤੇ ਬਾਈ ਜੀ ਇੱਕ ਦੋ ਦਿਨਾਂ ਵਾਸਤੇ ਵੀਡੀਓ ਹੋਰ ਲੈ ਕੇ ਆਵਾਂਗੇ। ਬਾਈ ਜੀ ਮਾਲ ਆਪਣੇ ਕੋਲੇ ਬਹੁਤ ਜ਼ਿਆਦਾ ਹੁੰਦਾ ਹੈ, ਹੋਲਸੇਲ ਦਾ ਕੰਮ ਆ ਬਾਈ ਜੀ ਆਪਣਾ। ਵੱਡੀ ਗੱਲਬਾਤ ਹੈ, ਕੋਈ ਐ ਨਹੀਂ ਹੈ ਵੀ ਪੰਜ ਸੱਤ ਸੂਟ ਵਾਲੀ ਗੱਲ ਨਹੀਂ ਕਰਦੇ ਬਾਈ ਜੀ, ਜਿੰਨਾ ਲੋੜ ਆ ਲਿਜਾ ਸਕਦਾ ਬਾਈ ਜੀ। ਹੋਲਸੇਲ ਦਾ ਕੰਮ ਆ ਆਪਣੇ ਕੋਲੇ ਤੇ ਵਧੀਆ ਮਾਲ ਰੱਖਦੇ ਆ, ਕੰਪਨੀ ਦੇ ਮਾਲ ਵੇਚਦੇ ਆ ਜੀ, ਜਿਵੇਂ ਏਕੇ ਟੈਕਸ, ਸੰਕਰ ਵਰਗਿਆਂ ਦੇ। ਤੇ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਬਾਈ ਜੀ, ਆਪਾਂ ਇੱਕ ਦੋ ਦਿਨਾਂ ਵਾਸਤੇ ਤੁਹਾਡੇ ਵਾਸਤੇ ਫਿਰ ਵੀਡੀਓ ਲੈ ਕੇ ਆਵਾਂਗੇ ਬਾਈ ਜੀ। ਵਧੀਆ ਵੀਡੀਓ ਲੈ ਕੇ ਆਉਣੇ ਤੁਹਾਡੇ ਵਾਸਤੇ, ਤੁਹਾਨੂੰ ਦਿਖਾਉਂਦੇ ਆ ਵੀ ਮਾਲ ਆਪਣਾ ਇਹੋ ਜਿਹਾ ਰੱਖਦੇ ਆ। ਗਲਤੀ ਫਲਤੀ ਹੋਈ ਤਾਂ ਬਾਈ ਜੀ ਮਾਫੀ ਚਾਹੁੰਦੇ ਆ। ਕਮੈਂਟ ਕਰਕੇ ਜਰੂਰ ਸਾਨੂੰ ਆਪਣਾ ਸੁਝਾਅ ਦਿਆ ਕਰੋ ਬਾਈ ਜੀ, ਇੱਕ ਸ਼ੇਅਰ ਤੇ ਸਬਸਕ੍ਰਾਈਬ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।